ਮਹਾਰਾਜ ਜੀ, ਸਾਡੇ ਪ੍ਰਧਾਨ ਸਾਹਿਬ ਜੀ ਫੋਨ ਕੀਤਾ, ਮੈਂ ਕਿਹਾ ਬਾਬਾ ਜੀ ਵੀ ਸਾਨੂੰ ਵੀ ਆਪ ਸੰਗਤਾਂ ਦੇ ਜੋੜੇ ਝਾੜਨ ਦਾ ਸਮਾਂ ਦੇ ਦਿਓ, ਕਿਉਂਕਿ ਜਦੋਂ ਅਸੀਂ ਆਉਂਦੇ ਆ ਤੁਸੀਂ ਸਾਰਾ ਨਗਰ ਸਾਡਾ ਸਹਿਯੋਗ ਦਿੰਦੇ ਹੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਬਲੌਗ ਦੇ ਵਿੱਚ ਕੱਲ ਆਪਾਂ ਵੀਡੀਓ ਪਾਈ ਸੀ ਇੱਥੋਂ ਨਵਾਂ ਸ਼ਹਿਰ ਜ਼ਿਲ੍ਹੇ ਚੋਂ, ਧੈਂਗੜਪੁਰ ਪਿੰਡ ਆ, ਵੀ ਬੰਨ ਪਰਸੋਂ ਰਾਤੀ ਜ਼ਿਆਦਾ ਨਾਜ਼ੁਕ ਸਥਿਤੀ ਹੋ ਗਈ ਸੀਗੀ।
ਤੇ ਮੈਂ ਖਾਸ ਕਰਕੇ ਆਪਣੀਆਂ ਭੈਣਾਂ ਨੂੰ ਤੇ ਵੀਰਾਂ ਨੂੰ ਬੇਨਤੀ ਕਰਾਂਗਾ, ਜਿੰਨੇ ਵੀ ਹੋ ਤੁਸੀਂ, ਅਸੀਂ ਬੜੇ ਪਿਆਰ ਦੇ ਨਾਲ ਆਪ ਸੰਗਤਾਂ ਵਾਸਤੇ ਪ੍ਰਸ਼ਾਦਾ ਤਾਂ ਤਿਆਰ ਕਰਕੇ ਲਿਆਏ ਆ।
ਕੱਲ ਸੰਗਤ ਨੇ ਇੰਨਾ ਸਹਿਯੋਗ ਦਿੱਤਾ, ਇੰਨਾ ਜ਼ੋਰ ਲਾਇਆ ਵੀ ਇੱਥੋਂ ਹੁਣ ਖਤਰੇ ਚੋਂ ਕੰਮ ਬਾਹਰ ਹੋ ਗਿਆ ਆ।
ਕਿਸੇ ਨੂੰ ਬੰਦਸ਼ ਨਹੀਂ, ਭਾਵੇਂ ਇੱਕ ਇੱਕ ਪ੍ਰਸ਼ਾਦਾ ਛਕੋ। ਸਾਰੀ ਸੰਗਤ ਨੂੰ ਬੇਨਤੀ ਹੈ, ਕੋਈ ਵੀ ਵਾਂਝਾ ਨਾ ਰਵੇ।
ਬਾਕੀ ਤਾਂ ਹਜੇ ਖਵਾਜੇ ਨੂੰ ਪਤਾ ਆ।
ਸਾਰੀ ਸੰਗਤ ਭਾਵੇਂ ਭਾਈ ਇੱਕ ਇੱਕ ਪ੍ਰਸ਼ਾਦਾ, ਇਹ ਗਰਮਾ ਗਰਮ ਕੜਾਹ ਪ੍ਰਸ਼ਾਦ ਸੂਜੀ ਦਾ, ਉਹ ਸਾਰੀ ਸੰਗਤ ਜ਼ਰੂਰ ਛਕੇ।
ਪਾਣੀ ਤਾਂ ਉਨਾ ਹੀ ਆ, ਪਾਣੀ ਦਾ ਵਹਾਅ ਵੀ ਉਨਾ ਹੀ ਆ, ਕੱਲ੍ਹ ਹੀ ਇੰਨਾ ਹੀ।
ਇਹ ਸੇਵਾ ਬੇਬੇ ਨਾਨਕੀ ਟਰਸਟ ਜਿਹੜੇ ਨਵਾਂ ਸ਼ਹਿਰ ਤੋਂ ਬੱਚੀਆਂ ਦੇ ਧੀਆਂ ਦੇ ਵਿਆਹ ਕਾਰਜ ਕਰਦੇ ਆ, ਨਵਾਂ ਸ਼ਹਿਰ ਬੇਟੀਆਂ ਧੀਆਂ ਦੇ ਵਿਆਹ ਕਾਰਜ ਹੁੰਦੇ ਆ ਆਪਣੇ ਗੁਰਦੁਆਰਾ ਧੈਂਗੜਪੁਰ ਤੋਂ, ਜਾਨੀਵਾਲ ਤੋਂ, ਮਲਕਪੁਰ ਤੋਂ ਸੰਗਤਾਂ ਸਾਰੀਆਂ ਜਾਂਦੀਆਂ।
ਪਰ ਇੱਧਰ ਬੰਨ੍ਹ ਵਾਲੇ ਪਾਸੇ ਸੰਗਤ ਨੇ ਬੰਨ੍ਹ ਲਾ ਦਿੱਤਾ ਆ। ਹੁਣ ਸੰਗਤਾਂ ਥੋੜ੍ਹੀ ਜਿਹੀ ਗਰਮੀ ਹੋ ਗਈ ਆ ਤਾਂ ਰੋਟੀ ਖਾਂਦੇ ਆ। ਕੱਲ੍ਹ ਮੈਂ ਜਾਣ ਲੱਗੇ ਨੇ ਦੱਸਿਆ ਸੀ ਵੀ ਇੱਥੋਂ ਤਿੰਨ ਚਾਰ ਕਿਲੋਮੀਟਰ ਦੂਰ ਹਨਾ ਤਾਜੋਵਾਲ ਪਿੰਡ ਆ, ਵੀ ਉੱਥੇ ਸੰਗਤ ਜਾ ਰਹੀ ਦੋ ਸੌ ਸੇਵਾਦਾਰ, ਵੀ ਉੱਥੇ ਆ ਬੰਨ੍ਹ ਦਾ ਰੌਲਾ ਪੈ ਰਿਹਾ।
ਤੇ ਮਲਕਪੁਰ ਗੁਰਦੁਆਰਾ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਸਾਰੇ ਨੌਜਵਾਨ ਵੀਰ ਜਿੰਨੇ ਵੀ ਉੱਥੇ ਜੋੜਾ ਘਰ ਦੀ ਲੰਗਰਾਂ ਦੀ ਸੇਵਾ ਨਿਭਾਉਂਦੇ, ਮੈਂ ਇਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ।
ਹੁਣ ਇੱਥੇ ਆਏ ਆ ਤਾਂ ਪਤਾ ਲੱਗਾ ਆ ਵੀ ਉੱਥੇ ਨੂੰ ਸੰਗਤ ਬਹੁਤ ਚੱਲ ਗਈ ਆ। ਕਹਿੰਦੇ ਉੱਥੇ ਬਹੁਤ ਲੋੜ ਆ ਹਜੇ ਵੀ ਅੱਜ।
ਤੇ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ, ਜਿੰਨੇ ਸੇਵਾਦਾਰ ਹੈ, ਮਿੱਠਾ ਪ੍ਰਸ਼ਾਦ, ਕੜਾਹ ਪ੍ਰਸ਼ਾਦ ਭਾਈ ਜ਼ਰੂਰ ਛਕੋ ਸੂਜੀ ਵਾਲਾ, ਤੇ ਨਾਲ ਇੱਕ ਇੱਕ ਦੋ ਦੋ ਪ੍ਰਸ਼ਾਦੇ ਜ਼ਰੂਰ ਛਕੋ।
ਉੱਥੇ ਕਹਿੰਦੇ ਵੀ ਕੱਲ੍ਹ ਜਿੱਦਾਂ ਇੱਥੇ ਸੀਗਾ ਲੱਗ ਰਿਹਾ ਨਾ, ਉੱਥੇ ਅੱਜ ਉਹ ਕੰਮ ਹੋਇਆ ਆ। ਇਹ ਜੀ ਪਾਣੀ ਆ, ਹੁਣ ਕਿਸੇ ਪਾਸੇ ਨੂੰ ਵੀ ਇਹ ਆਪਣਾ ਵਹਾਅ ਕਰ ਸਕਦਾ ਆ। ਹੁਣ ਦੱਸਣ ਵਾਲੇ ਦੱਸਦੇ ਆ ਜਿੱਦਾਂ ਜਿਹੜੇ ਇੱਥੇ ਲੋਕਲ ਆ।
ਸਾਰੀ ਸੰਗਤ ਭਾਈ ਆ ਜਾਓ, ਮੇਰੀਆਂ ਭੈਣਾਂ, ਮੇਰੀਆਂ ਮਾਵਾਂ, ਕੋਈ ਵੀ ਬੰਦਾ ਪ੍ਰਸ਼ਾਦ ਲੈਣਾ ਹੋਵੇ, ਪਿਆਰ ਦੀ ਬੇਨਤੀ ਹੈ, ਇੱਕ ਇੱਕ ਦੋ ਦੋ ਪ੍ਰਸ਼ਾਦੇ ਜ਼ਰੂਰ ਭਾਈ ਛਕੋ ਜੀ।
ਚਲੋ ਆਪਾਂ ਉਹ ਤਾਂ ਰੋਜ਼ ਆ ਨਹੀਂ ਹੁੰਦਾ ਇੱਦਾਂ ਪਾਣੀ ਵੱਲ ਨੂੰ ਵੀ ਦੇਖਣ। ਜਿਹੜੇ ਲੋਕਲ ਪਿੰਡ ਦੇ ਆ ਉਹ ਦੱਸਦੇ ਆ, ਕਹਿੰਦੇ ਸਾਰਾ ਹੀ ਦਰਿਆ ਉਹ ਪਰਲੇ ਪਾਸੇ ਚੱਲਦਾ ਹੁੰਦਾ ਆ, ਆਹ ਜਿੱਥੇ ਮੈਂ ਤੁਹਾਨੂੰ ਦਿਖਾ ਰਿਹਾ ਆ। ਪਰ ਦੋ ਤਿੰਨ ਦਿਨ ਤੋਂ ਕਹਿੰਦੇ ਇਹਨਾਂ ਆਪਣਾ ਰੁੱਖ ਬਦਲ ਲਿਆ ਆ ਸਾਰਾ ਹੀ ਹਨਾ, ਜਿੱਦਾਂ ਵੀ ਸਾਰਾ ਹੀ ਹੁਣ ਇਸ ਪਾਸੇ ਚੱਲ ਚੱਲ ਰਿਹਾ ਆ ਹੋ ਕੇ। ਇਸੇ ਕਰਕੇ ਆ ਬੰਨ ਨੂੰ ਵੀ ਕੱਲ ਵਾਢਾ ਲੱਗਾ ਆ ਸੀ ਪਰਸੋਂ ਰਾਤ ਦਾ, ਸਾਰਾ ਹੀ ਹੁਣ ਇਸ ਪਾਸੇ ਆ ਚੱਲ ਰਿਹਾ। ਜਿੱਦਾਂ ਪਾਣੀ ਦੀ ਸਪੀਡ ਚੈੱਕ ਕਰ ਲਓ, ਕੋਈ ਘਟੀ ਨਹੀਂ ਪਾਣੀ ਦਾ ਲੈਵਲ ਆ। ਕੱਲ੍ਹ ਆਪਾਂ ਜਿਹੜਾ ਦਰਖਤ ਦੇਖਦੇ ਸੀ ਵੀ ਉਨਾ ਹੀ ਆ, ਵੱਧਾ ਹੀ ਲੱਗਦਾ ਆ ਦੇਖਣ ਨੂੰ, ਘਟਿਆ ਨਹੀਂਗਾ। ਪਰ ਜਿਹੜੇ ਬੰਨ ਆ ਜਿੱਦਾਂ ਟੁੱਟੇ ਸੀਗੇ ਉਹ ਠੀਕ ਆ, ਹੁਣ ਇੱਥੋਂ ਤਾਂ ਠੀਕ ਆ। ਹੁਣ ਆਪਾਂ ਅੱਗੇ ਜਾ ਕੇ ਦੇਖਾਂਗੇ ਜਿਹੜਾ ਤਾਜੋਵਾਲ ਵਾਲਾ ਆ, ਤਾਂ ਇੱਥੋਂ ਠੀਕ ਆ। ਹਜੇ ਸੰਗਤਾਂ ਬੈਠੀਆਂ, ਛਾਵੇਂ ਬੈਠੀਆਂ ਰੋਟੀ ਖਾ ਰਹੀਆਂ ਆ, ਤਾਂ ਕਰਕੇ ਹਜੇ ਰਸ਼ ਘੱਟ ਲੱਗਦਾ ਹੋਣਾ। ਉੱਦਾਂ ਸੰਗਤ ਇੱਥੇ ਵੀ ਹਜੇ ਬਹੁਤ ਆ। ਆਹ ਦੇਖੋ ਪਾਣੀ ਦੀ ਆਵਾਜ਼ ਕਿੱਦਾਂ ਆਉਂਦੀ ਆ ਜਦੋਂ ਵੱਜ ਵੱਜ ਕੇ ਜਾਂਦਾ ਵਿੱਚ। ਆਹ ਦੇਖੋ ਜੀ ਕੱਲ੍ਹ ਨਾ ਕਿੰਨਾ ਖਿਸਕ ਗਿਆ ਆ। ਇਧਰੋਂ ਵੀ ਕੱਲ੍ਹ ਆਪਾਂ ਇੱਥੇ ਖੜੇ ਸੀ ਤਾਂ ਆ ਸਾਰਾ ਹੀ ਰੇਤਾ ਨਿਕਲ ਕੇ ਚਲ ਗਿਆ ਆ ਮੋਹਰ ਨੂੰ, ਖਿਸਕ ਗਿਆ ਆ। ਜਿੱਦਾਂ ਵਾਢਾ ਤਾਂ ਲਾ ਰਿਹਾ ਆ ਬੰਨ ਹਜੇ ਵੀ ਹੈ ਨਾ ਬੰਨ ਨੂੰ ਪਾਣੀ। ਤਾਂ ਆਹ ਦੇਖੋ ਆਹ ਵੀ ਵੱਢ ਹੋ ਗਿਆ। ਆਹ ਦੇ ਇੱਧਰ ਨੂੰ ਹੁਣ ਜਿਹੜੇ ਮੈਂ ਕੱਲ੍ਹ ਦਿਖਾਲੇ ਸੀ ਤੁਹਾਨੂੰ ਵੀ ਖੇਤ ਆ, ਪਪੂਲਰ ਲੱਗੇ ਹੋਆ। ਦੇਖੋ ਪਾਣੀ ਇੱਥੋਂ ਹੀ ਘੁੰਮ ਘੁੰਮ ਕੇ ਆਉਂਦਾ ਉਹ, ਤੇ ਜਦੋਂ ਇਦਾਂ ਹਨਾ ਘੁੰਮਣ ਲੱਗਦਾ ਆ, ਫੇਰ ਵਾਢਾ ਲਾਉਂਦਾ ਆ। ਆ ਭਾਜੀ ਹੁਣੇ ਘੁੰਮਣਾ ਸ਼ੁਰੂ ਹੋਇਆ ਇੱਥੇ ਕ ਪਹਿਲਾਂ ਦਾ ਘੁੰਮਦਾ?
ਨਹੀਂ, ਪਹਿਲਾਂ ਵੀ ਤਾਂ ਬਹੁਤ ਜਗ੍ਹਾ।
ਅੱਛਾ, ਹਾਂ ਤੇ ਹੁਣ ਇਹਨ ਵਾਢਾ ਲਾਉਣਾ ਉੱਥੇ ਆਉਂਦੇ, ਪਾਣੀ ਵਿੱਚ ਨੂੰ ਜਾਣ ਲੱਗ ਪਿਆ ਆ। ਹਾਂ ਤੇ ਜਦੋਂ ਪਾਣੀ ਏਦਾਂ ਘੁੰਮ ਘੁੰਮ ਕੇ ਆਉਂਦਾ ਨਾ, ਇਹੀ ਫੇਰ ਕੰਮ ਖਰਾਬ ਕਰਦਾ। ਜਦੋਂ ਉਹ ਪਰੇ ਜਦੋਂ ਸਿੱਧਾ ਜਾਂਦਾ ਆ, ਜਾਈ ਜਾਵੇ, ਫੇਰ ਤਾਂ ਠੀਕ ਰਹਿੰਦਾ ਆ। ਆਹ ਦੇਖੋ ਦਰਖਤ ਹਜੇ ਵੀ ਨਹੀਂ ਆਉਣੇ ਪਿੱਛਿਓਂ ਹਟੇ, ਕਿੱਡੇ ਕਿੱਡੇ ਆ। ਪਪੂਲਰ ਪੂਰੇ ਦਾ ਪੂਰਾ ਹੀ ਪਪੂਲਰ ਜਾ ਰਿਹਾ ਆ ਉਹਦੇ।
ਤਾਂ ਬੜੇ ਬੜੇ ਬਹੁਤ ਆ ਗਏ।
ਹਾਂ ਤੇ ਇਹ ਇਹ ਹੁਣ ਇਹਨਾਂ ਨੂੰ ਦਰਖਤਾਂ ਨੂੰ ਖਿੱਚੂਗਾ ਜੇ ਪਾਣੀ ਵਧਿਆ ਨਾ, ਇਹ ਪਾੜਾ ਲਾਊਗਾ ਇੱਧਰ ਨੂੰ। ਹੁਣ ਆ ਪਾਣੀ ਦੀ ਸਪੀਡ ਚੈੱਕ ਕਰੋ ਜੀ ਅੱਜ, ਜਿਹੜਾ ਇੱਧਰੋਂ ਵੱਜ ਵੱਜ ਕੇ ਨਾ ਵਿੱਚ ਆਉਂਦਾ ਆ। ਆਹ ਦੇਖੋ ਪਾਣੀ ਹਜੇ ਘਟਿਆ ਨਹੀਂ ਹੈਗਾ, ਪਿੱਛੋਂ ਉਨਾ ਹੀ ਆ ਰਿਹਾ ਆ। ਪਾਣੀ ਦੀ ਸਪੀਡ ਨਹੀਂ ਘਟੀ, ਪਾਣੀ ਦਾ ਲੈਵਲ ਵੀ ਨਹੀਂ ਘਟਿਆ, ਉਨਾ ਹੀ ਆ, ਇੰਚ ਖੰਡ ਵਧਿਆ ਹੀ ਹੋਊਗਾ। ਆਹ ਦੇ ਆਹ ਦੇ ਆਹ ਦੇ ਅੱਧਾ ਤੇੜਾ ਆਉਣ ਲੱਗ ਪਈਆਂ ਦੇ। ਆਹ ਦੇ ਬੋਰਾ ਆ ਜਿੱਥੇ ਪਿਆ।
ਮੈਂ ਤੁਹਾਨੂੰ ਖੇਵਟ ਨੰਬਰ ਭੇਜਣ ਲੱਗਿਆ ਜੀ।
ਆਹ ਦੇ ਪਿੱਛਿਓਂ ਬੂਟੀ ਹੋਰ ਗੰਦ ਮੰਦ ਬਹੁਤ ਆ ਰਿਹਾ ਹੜ ਹੜ ਕੇ। ਇਧਰੋਂ ਠੀਕ ਆ ਜੀ, ਮਸ਼ੀਨਾਂ ਵੀ ਖੜੀਆਂ ਆ, ਤਾਂ ਬੋਰੇ ਵੀ ਬਹੁਤ ਭਰ ਭਰ ਕੇ ਰੱਖੇ ਹੋ ਆ। ਇਧਰੋਂ ਸੰਗਤਾਂ ਨੇ ਬੰਨ ਦਿੱਤਾ ਆ, ਉੱਚਾ ਰੱਖ ਕੇ ਥੱਲਿਓਂ ਵੀ ਬੰਨਤਾ। ਆ ਜਿਹੜੇ ਕੱਲ ਦਰਖਤਾਂ ਦੇ ਉੱਪਰ ਭਾਜੀ ਤੁਰੇ ਫਿਰਦੇ ਸੀਗੇ, ਪਾਣੀ ਉਰੇ ਤੱਕ ਹੀ ਆ ਗਿਆ ਆ, ਜਿੱਦਾਂ ਧਰਤੀ ਨੂੰ ਖਿੱਚੀ ਜਾਂਦਾ ਆ ਹਜੇ, ਪਰ ਬੋਰਾ ਬੋਰਾ ਇੱਧਰ ਬਹੁਤ ਲਾਏ ਆ ਜਾਲ ਦੇ ਵਿੱਚ। ਇੱਧਰ ਨੂੰ ਪਾਣੀ ਹੁਣ ਘੱਟ ਘੁੰਮਦਾ, ਉਹ ਪਿੱਛੇ ਜ਼ਿਆਦਾ ਹੁਣ ਘੁੰਮਣ ਲੱਗ ਪਿਆ ਆ ਜਿੱਦਾਂ। ਬਾਕੀ ਉਧਰੋਂ ਵੀ ਜਾ ਕੇ ਦੇਖ ਕੇ ਆਉਨੇ ਆ, ਉੱਧਰ ਜਾਂਦੇ ਆ, ਫਿਰ ਉੱਧਰ ਸੇਵਾ ਕਰਾਉਂਦੇ ਆ ਜਾ ਕੇ। ਇੱਥੇ ਤਾਂ ਕਹਿੰਦੇ ਹੁਣ ਠੀਕ ਆ ਜਿੱਦਾਂ ਹਜੇ। ਸੇਵਾਦਾਰ ਬਹੁਤ ਬੈਠੇ ਆ ਹਜੇ ਜਿੱਦਾਂ, ਰੇਤਾ ਵੀ ਆਈ ਜਾਂਦਾ, ਟਰਾਲੀਆਂ ਦੀਆਂ ਟਰਾਲੀਆਂ ਹੀ ਆਈ ਜਾਂਦੀਆਂ ਆ। ਸਾਰੇ ਰੋਟੀ ਖਾ ਰਹੇ ਆ ਹਜੇ ਸ਼ਾਮੇ ਬੈਠੇ, ਤਾਂ ਥੋੜ੍ਹਾ ਜਿਹਾ ਸੇਵਾਦਾਰਾਂ ਦਾ ਹੁਣ ਰਸ਼ ਘਟਿਆ ਆ। ਰੇਤੇ ਦੀਆਂ ਕਈ ਟਰਾਲੀਆਂ ਆਈਆਂ ਹੁਣ। ਇੱਧਰੋਂ ਚੈੱਕ ਕਰੋ ਜੀ, ਸੰਗਤਾਂ ਨੇ ਧੂਪ ਪਾਇਓ ਆ ਖਵਾਜੇ ਦੇ ਨਾਂ ਦੇ, ਨਾਂ ਦੇ ਨਿਸ਼ਾਨ ਲਾਇਓ ਆ। ਕੱਲ ਜਿਹੜੇ ਆ ਬੋਰੇ ਸੀ ਸਾਰੇ ਖਿਸਕ ਗਏ ਰਾਤੋਂ ਰਾਤ ਇੱਧਰੋਂ। ਇੱਧਰ ਧੂਫ ਵੀ ਪਾਏ ਆ ਖਵਾਜਾ ਪੀਰ ਦੇ ਨਾਂ ਦਾ। ਪਰਾਂ ਦੇ ਪਾਣੀ ਜਿੱਦਾਂ ਹਜੇ ਵੀ ਬਾਡਾ ਜਿਹਾ ਲਾਈ ਜਾਂਦਾ, ਇੱਥੇ ਆ ਕੇ ਸਿੱਧਾ ਹੀ ਵੱਜਦਾ ਆ।
ਇੱਧਰੋਂ ਦਿਸਦਾ ਤੇ ਸਾਰਾ ਹੀ ਬੰਨਿਆ ਆ ਨਾ। ਆ ਜਿਹੜਾ ਪਾਣੀ ਘੁੰਮ ਘੁੰਮ ਕੇ ਆਉਂਦਾ, ਇਹ ਕੱਲ ਮਾਰ ਕਰਦਾ ਸੀ। ਸੰਗਤ ਬੈਠੀ ਆ ਸਾਰੀ ਛਾਵੇਂ। ਧੁੱਪ ਬਹੁਤ ਹੋ ਗਈ ਅੱਜ, ਤਿੱਖੀ ਧੁੱਪ ਆ ਅੱਜ। ਸਾਜਰੇ ਸੂਰਜ ਨੇ ਦਸਤਕ ਦੇ ਦਿੱਤੀ ਸੀਗੀ। ਇੱਥੋਂ ਨਹੀਂ ਪਾਣੀ ਹਜੇ ਵੀ ਘੁੰਮਣੋਂ ਹਟਦਾ ਆਂਦੇ, ਪਰ ਹੁਣ ਬੋਰੇ ਲੱਗੇ ਹੋ ਆ, ਬਚਾਅ ਤਾਂ ਕੀਤਾ ਆ। ਪਾਣੀ ਉਨਾ ਹੀ ਆ ਹਜੇ ਵੀ। ਆ ਜੀ ਹੁਣ ਆਪਾਂ ਆਇਓ ਪਿੰਡ ਤਾਜੋਵਾਲ। ਇੱਥੇ ਜਿੱਦਾਂ ਜ਼ਿਆਦਾ ਹੋਇਆ ਕੰਮ, ਪਾਣੀ ਦੀ ਸਪੀਡ ਬਹੁਤ ਹੋਈ ਹੋਆ, ਸਾਰਾ ਹੀ ਇੱਧਰ ਆ ਗਿਆ ਆ ਦਰਿਆ। ਉੱਧਰਲਾ ਪਾਸਾ ਛੱਡ ਕੇ ਨਾ ਪਰਲਾ ਪਾਸਾ ਸਾਰਾ ਹੀ ਇਹਨੂੰ ਆ ਗਿਆ। ਦੇਖੋ ਪਾਣੀ ਦੀ ਸਪੀਡ ਚੈੱਕ ਕਰੋ, ਦੇਖੋ ਇੱਥੇ ਹੁਣ ਸੰਗਤ ਬਹੁਤ ਇਕੱਠ ਇਕੱਠ ਹੋਈ ਆ ਜ਼ਿਆਦਾ। ਇੱਥੇ ਹੁਣ ਸੇਵਾਦਾਰਾਂ ਦੀ ਬਹੁਤ ਲੋੜ ਆ। ਪਾਣੀ ਦਾ ਪੱਧਰ ਵੀ ਦੱਸ ਰਹੇ ਆ ਜਿਹੜੇ ਸਵੇਰ ਦੇ ਇੱਧਰ ਸੀ, ਕਹਿੰਦੇ ਵੀ ਦੋ ਫੁੱਟ ਪਾਣੀ ਚੜ ਗਿਆ ਹੋਊ। ਕਿਉਂ ਕਹਿੰਦੇ ਪਿੱਛੋਂ ਕੱਲ ਅੱਠ ਫੁੱਟ ਛੱਡਿਆ ਸੀ, ਅੱਜ ਭਾਖੜੇ ਤੋਂ ਦਸ ਫੁੱਟ ਛੱਡ ਦਿੱਤਾ ਆ। ਉਹਦੇ ਨਾਲ ਹੀ ਪਾਣੀ ਜ਼ਿਆਦਾ ਵੱਧ ਗਿਆ। ਉਹ ਗੱਭੇ ਦੱਸਦੇ ਆ ਬੇੜੇ ਬੂੜੇ ਖੜੇ ਸੀ ਦੋ ਤਿੰਨ, ਉਹ ਕਹਿੰਦੇ ਮਿੰਟਾਂ 'ਚ ਹੀ ਤੁਰ ਪਏ ਆ, ਅੱਧਾ ਕੁ ਘੰਟਾ ਹੋ ਗਿਆ। ਆ ਦਰਖਤ ਦੇ ਥੱਲਿਓਂ ਕਹਿੰਦੇ ਉਹ ਬੋਰਿਆਂ ਤੋਂ ਥੱਲੇ ਸੀ ਪਹਿਲਾਂ ਪਾਣੀ ਚੱਲਦਾ, ਅੱਧਾ ਘੰਟਾ ਪਹਿਲਾਂ ਬਹੁਤ ਜ਼ਿਆਦਾ ਥੱਲੇ। ਆ ਪੱਥਰ ਪੁੱਥਰ ਜਾਲ ਸਾਰੇ ਹੁਣੇ ਹੀ ਤੋੜੇ ਆ, ਤਾਂ ਹੀ ਸਾਰੀ ਸੰਗਤ ਹੁਣ ਇਹਨੂੰ ਪਈ ਆ ਦੁਬਾਰਾ। ਇੱਥੇ ਵੀ ਹੁਣ ਬਹੁਤ ਜਣੇ ਆ ਗਏ ਆ, ਬਹੁਤ ਸੇਵਾਦਾਰ ਇੱਧਰ ਨੂੰ ਆ ਗਏ ਆ। ਉੱਧਰ ਹੁਣ ਠੀਕ ਆ, ਪਿੱਛੇ ਉਹ ਚਾਰ ਕੁ ਕਿਲੋਮੀਟਰ ਉਹ ਪਿੱਛੇ ਆ, ਇਹ ਅੱਗੇ ਆ ਕੇ ਇੱਧਰ ਨੂੰ ਹੋ ਜਾਂਦਾ ਆ। ਹੁਣ ਕੱਲ੍ਹ ਵਾਲਾ ਮਾਹੌਲ ਇੱਥੇ ਅੱਜ ਬਣਿਆ ਆ। ਇੱਥੇ ਬਹੁਤ ਸੰਗਤ ਆ ਚੁੱਕੀ ਆ। ਅਸੀਂ ਤਾਂ ਪਹਿਲਾਂ ਉੱਧਰ ਹੀ ਗਏ ਸੀ, ਕਹਿੰਦੇ ਇੱਧਰ ਲੋੜ ਆ ਹੁਣ ਸੇਵਾਦਾਰਾਂ ਦੀ, ਫਿਰ ਅਸੀਂ ਇੱਧਰ ਨੂੰ ਆ ਗਏ ਆ। ਹਜੇ ਚਾਹ ਪਾਣੀ ਇੱਥੇ ਪੀ ਰਹੇ ਆ ਹੁਣ, ਸਾਰੇ ਹੀ ਰੁਕੇ ਹੋ ਆ। ਟਰਾਲੀਆਂ ਰੇਤੇ ਦੀਆਂ ਆ ਰਹੀਆਂ ਆ। ਪਾਣੀ ਦੀ ਸਪੀਡ ਚੈੱਕ ਕਰੋ ਜੀ, ਇੱਥੋਂ ਕੁ ਕਿੰਨੀ ਕੁ ਵੱਧ ਗਈ ਆ। ਆ ਜਿਹੜੀਆਂ ਨਾ ਠੋਕਰਾਂ ਲਾਈਆਂ ਆ, ਇਹ ਠੋਕਰਾਂ ਨੂੰ ਵੀ ਕੱਢਣ ਨੂੰ ਤਿਆਰ ਹੋਇਆ ਪਿਆ ਇੱਥੋਂ ਕੁ ਪਾਣੀ। ਸਾਰਾ ਹੀ ਇੱਧਰਲੇ ਪਾਸੇ ਆ ਗਿਆ, ਦੂਜੇ ਪਾਸਿਓਂ ਹੁਣ ਖਾਲੀ ਹੋਇਆ ਪਿਆ ਆ। ਪਾਣੀ ਨੇ ਰੁਖ ਹੀ ਇਹਨੂੰ ਕਰ ਲਿਆ ਜਿੱਦਾਂ ਇਹਨਾਂ ਪਿੰਡਾਂ ਵਾਲੇ ਪਾਸੇ ਨੂੰ ਨਾ। ਅੱਜ ਤਾਂ ਜ਼ਿਆਦਾ ਇੱਧਰ ਚੱਲ ਰਿਹਾ ਆ। ਅਸੀਂ ਤਾਂ ਚਲੋ ਹੁਣ ਆਏ ਆ, ਜਿਹੜੇ ਇੱਥੇ ਲਗਾਤਾਰ ਹੀ ਆ ਉਹ ਦੱਸ ਰਹੇ ਆ ਵੀ ਪਾਣੀ ਦਾ ਪੱਧਰ ਬਹੁਤ ਵੱਧ ਗਿਆ ਅੱਜ ਤਾਂ। ਕਿਉਂ ਮੈਂ ਜਿੱਦਾਂ ਪਹਿਲਾਂ ਦੱਸਿਆ ਵੀ ਪਿੱਛੋਂ ਪਾਣੀ ਬਹੁਤ ਛੱਡਤਾ ਅੱਜ, ਉਹਦੇ ਕਰਕੇ ਨਾ।
ਅੱਜ ਕੱਲ੍ਹ ਨਾਲੋਂ ਪਾਣੀ ਜ਼ਿਆਦਾ ਦੇਖੋ ਕਿੰਨਾ ਇੱਧਰ ਐਨ ਬੰਨ ਦੇ ਨਾਲ ਨਾਲ ਚੱਲ ਰਿਹਾ। ਆਹ ਤਾਂ ਠੋਕਰਾਂ ਲਾਈਆਂ ਆ ਇੱਥੇ ਤਾਂ ਥੋੜ੍ਹਾ ਜਿਹਾ ਬਚਾਅ ਹੋਏ ਆ।
ਇਹ ਲੱਗਦਾ ਇਹਦਾ ਭੈਣ ਚੋਦ ਨਿਕਲਦਾ ਹੁੰਦਾ ਹੂੰ ਹਨਾ, ਵਾਲਾ ਜਿਹਾ ਕਿੱਦਾਂ ਮਾਰਦਾ
ਰੇਤਾ ਨਿਕਲਦਾ ਸੀ।
ਛੱਲਾਂ ਪੈਂਦੀਆਂ ਉਹਦੇ ਪਾਣੀ ਦੀਆਂ, ਛੱਲਾਂ ਆਉਂਦੀਆਂ ਆ।
ਹੂੰ ਬਹੁਤ ਸਮੁੰਦਰ ਦੇ ਨਾ
ਉੱਥੋਂ ਕਿ ਆਪਦਾ ਟੁੱਟਣ ਵਾਲਾ ਹੋਇਆ ਉਹ ਜਿੱਥੇ ਮੈਂ ਖੜਾ ਆ। ਇੱਧਰ ਵੀ ਅੱਗੇ ਬਹੁਤ ਸੇਵਾਦਾਰ ਬੈਠੇ ਆ, ਸਾਰੇ ਛਾਵੇਂ ਬੈਠੇ ਆ। ਅੱਜ ਗਰਮੀ ਬਹੁਤ ਆ, ਗਰਮੀ ਕਰਕੇ ਅੱਜ ਛਾਵੇਂ ਬੈਠੇ ਆ।
ਤਾਂ ਪੰਜ
ਆਹ ਦੇਖੋ ਦਰਖਤ ਏਦਾਂ ਹੀ ਆ ਰਹੇ ਆ ਵਿੱਚ, ਪੂਰਿਆਂ ਦੇ ਪੂਰੇ ਹੀ ਆ ਰਹੇ ਆ। ਆਹ ਦੇਖੋ ਪਤਾ ਨਹੀਂ ਕੀ ਕੀ ਖੜੀ ਜਾਂਦਾ। ਉਹ ਚੱਲ ਗਿਆ ਦਰਖਤ, ਦੇਖਦੇ ਦੇਖਦੇ ਤਿੰਨ ਚਾਰ ਸੌ ਫੁੱਟ ਅੱਗੇ ਲੰਘ ਗਿਆ। ਪਾਣੀ ਨੇ ਸਾਰਾ ਹੀ ਰੁੱਖ ਇਹਨੂੰ ਕੀਤਾ ਪਿਆ ਆ ਅੱਜ। ਉਸ ਪਾਸੇ ਥੋੜਾ ਘੱਟ ਆ, ਇੱਥੋਂ ਤਾਂ ਪਾਣੀ ਬਹੁਤ ਸਪੀਡ ਨਾਲ ਦੇ ਨਿਕਲਦਾ, ਜਿੱਦਾਂ ਨਹਿਰ ਦੇ ਵਿੱਚੋਂ ਹੁੰਦਾ ਨਾ, ਸੈਫਨ ਤੋਂ ਥੱਲੇ ਨਹੀਂ ਡਿੱਗਦਾ ਹੁੰਦਾ ਪਾਣੀ, ਉਨੀ ਸਪੀਡ ਨਾਲ ਆਉਂਦੇ ਇੱਥੋਂ ਡਿੱਗ ਰਿਹਾ ਆ ਬਹੁਤ ਜ਼ਿਆਦਾ। ਦਿਖਾਲਦਾ ਤੁਹਾਨੂੰ ਅੱਗੇ ਹੋ ਕੇ। ਆਹ ਆ ਪਾਣੀ ਨੇ ਆਉਂਦੇ ਸਪੀਡ ਫੜੀ ਇੱਥੋਂ, ਇੱਧਰੋਂ ਜਾ ਜਾ ਡਿੱਗਦਾ ਸਾਰਾ ਹੀ ਪਾਣੀ। ਆਹ ਦੇ ਆਹ ਦੇ ਆਹ ਦੇ ਪਾਣੀ ਦੀ ਆਵਾਜ਼ ਦੇਖੋ ਕਿੱਦਾਂ ਆਉਂਦੀ ਆ, ਜਿੱਦਾਂ ਪੁਲ ਤੋਂ ਆ ਨਾ ਆਪਾਂ ਖੜ ਕੇ ਨਹਿਰ 'ਚ ਪਾਣੀ ਦੇਖੀ ਦਾ ਡਿੱਗਦੇ ਦੀ ਆਵਾਜ਼ ਇੰਨੀ ਆਉਂਦੀ ਆ। ਮੀਂਹ ਨਹੀਂ ਅੱਜ ਪੈਂਦਾ ਤਾਂ ਅੱਜ ਪਾਣੀ ਜ਼ਿਆਦਾ ਛੱਡਤਾ। ਇੱਥੋਂ ਤਾਂ ਚਲੋ ਠੀਕ ਆ, ਹਜੇ ਬਹੁਤ ਸੰਗਤ ਦਾ ਜ਼ੋਰ ਆ। ਜਿੱਧਰ ਹੁਣ ਟੁੱਟੇ ਹੋਈ ਆ ਬੰਨ, ਉੱਥੇ ਲਈ ਇਹ ਪਾਣੀ ਬਹੁਤ ਔਖਾ ਕਰ ਰਿਹਾ ਅੱਗੇ ਜਾ ਜਾ ਕੇ। ਕਿਉਂ ਨਹੀਂ ਤਾਂ ਪਿੱਛੋਂ ਛੱਡਤਾ ਪਾਣੀ, ਉਹਨਾਂ ਦੇ ਵੀ ਵੱਸ ਦੀ ਗੱਲ ਨਹੀਂ, ਪਾਣੀ ਉਹਨਾਂ ਚੋਂ ਜ਼ਿਆਦਾ ਵਧਿਆ ਆ। ਇੱਥੋਂ ਜਿਹੜਾ ਇੰਨਾ ਛੱਡੀ ਜਾਂਦੇ ਆ ਨਾ ਅੱਗੇ ਜਾ ਕੇ, ਜਿੱਦਾਂ ਮਾਲਵਾ ਖੇਤਰ ਦੇ ਵਿੱਚ ਇਹ ਬਹੁਤ ਖਰਾਬੀ ਕਰ ਰਿਹਾ ਆ। ਬੋਰੇ ਪਰ ਸੰਗਤ ਨੇ ਬਹੁਤ ਇੱਥੇ ਭਰ ਭਰ ਕੇ ਰੱਖੇ ਹੋ ਆ ਲੋੜ ਪੈਣ ਲਈ। ਹਜੇ ਤਾਂ ਬਾਹਰੋਂ ਹੀ ਆਈ ਜਾਂਦੇ ਆ ਜਿੰਨੇ ਕਾ ਮੰਨ ਲਓ ਕੋਈ ਟਰਾਲੀਆਂ ਭਰ ਭਰ ਕੇ ਸਿੱਟੀ ਜਾਂਦੇ ਆ ਵਿੱਚ ਨੂੰ, ਜਾਲ ਬਣਾ ਬਣਾ ਕੇ ਨਾ, ਜੇ ਲੋੜ ਜਿੱਦਾਂ ਰਾਤ ਨੂੰ ਪੈਂਦੀ ਆ ਫਿਰ ਰਾਤ ਲਈ ਬਹੁਤ ਇਕੱਠੇ ਕੀਤੇ ਹੋ ਆ। ਬਹੁਤ ਜ਼ਿਆਦਾ ਵੱਡੇ ਪੱਧਰ ਤੇ ਬੋਰੇ ਭਰ ਭਰ ਕੇ ਰੱਖ ਲਏ ਆ ਸੰਗਤ ਨੇ। ਟਰਾਲੀਆਂ ਦੀਆਂ ਟਰਾਲੀਆਂ ਆ ਰਹੀਆਂ ਹਜੇ ਤਾਂ, ਉਹੀ ਸਿੱਟੀ ਜਾਂਦੇ ਆ ਜਿੱਦਾਂ ਵਿੱਚ ਨੂੰ।
ਹਾਂ ਦੇ ਸੇਵਾਦਾਰ ਬੈਠੇ ਆ। ਗਰਮੀ ਬਹੁਤ ਹੋ ਗਈ ਆ, ਕਿਉਂ ਮੀਂਹ ਪੈ ਕੇ ਹਟਿਆ ਕਰਕੇ ਨਾ ਹੁਮਸ ਬਹੁਤ ਹੋ ਗਈ ਆ ਜ਼ਿਆਦਾ ਹੀ। ਹੋ ਗਈ ਆ ਜੀ ਦੁਬਾਰਾ ਤੋਂ ਸੇਵਾ ਸ਼ੁਰੂ। ਕਰੇਟ ਜਿਹਾ ਬਣਾ ਲਏ ਆ, ਕਰੇਟਾਂ ਦੇ ਵਿੱਚ ਜਿੱਦਾਂ ਜਾਲ ਜਿਹਾ ਬਣਾਇਓ ਆ ਨਾ, ਉਹਨਾਂ ਦੇ ਵਿੱਚ ਹੁਣ ਬੋਰੇ ਭਰ ਭਰ ਕੇ ਫਿਰ ਉਹ ਅੱਗੇ ਨੂੰ ਸੱਟ ਰਹੇ ਆ। ਪਰ ਪਾਣੀ ਦੀ ਸਪੀਡ ਹੀ ਬਹੁਤ ਜ਼ਿਆਦਾ ਆ। ਸਾਰੇ ਹੀ ਕਹਿ ਰਹੇ ਅੱਜ, ਕਹਿੰਦੇ ਕੱਲ ਨਾਲੋਂ ਸਪੀਡ ਜ਼ਿਆਦਾ ਆ। ਸੇਵਾਦਾਰ ਲੱਗ ਪਏ ਆ ਦੁਬਾਰਾ, ਸਾਰੇ ਵਾਰੀ ਵਾਰੀ ਲੱਗੀ ਜਾਂਦੇ ਆ। ਗਰਮੀ ਬਹੁਤ ਹੈ ਅੱਜ, ਸ਼ਾਮ ਜਿਹੀ ਹੋ ਗਈ ਆ, ਪਰ ਸੇਵਾਦਾਰਾਂ ਵੱਲੋਂ ਸੇਵਾ ਕੀਤੀ ਜਾ ਰਹੀ ਆ। ਟਰਾਲੀ ਤੇ ਟਰਾਲੀ ਆ ਰਹੀ ਆ ਰੇਤੇ ਦੀ ਹਜੇ ਵੀ। ਵੇਖੋ, ਰਾਤ ਲਈ ਪ੍ਰਬੰਧ ਕੀਤੇ ਜਾ ਰਹੇ ਆ। ਹੁਣ ਕਈ ਟਰਾਲੀਆਂ ਆ ਗਈਆਂ ਪਿੱਛੇ, ਸਕਾਟਾ ਹੀ ਪੈਂਦਾ ਆਉਂਦਾ ਆ। ਹੋਰ ਵੀ ਟਰਾਲੀਆਂ ਕਈ ਆ ਗਈਆਂ। ਉੱਥੋਂ ਪੁਲ ਚੜ ਰਹੇ ਆ। ਹਾਂ ਮੇਰੇ ਵੀਰ ਆ ਹੁਣ ਲੈ ਕੇ ਆਏ, ਛੇ ਸੱਤ ਟਰਾਲੀਆਂ ਆ ਗਈਆਂ ਰੇਤੇ ਦੀਆਂ। ਇਹ ਰਾਤ ਵਾਸਤੇ ਆ ਰਿਹਾ ਆ ਹੁਣ ਭਰਨੇ ਨੂੰ, ਜਿਹੜੇ ਥੈਲੇ ਮੂਹਰੇ ਭਰਨੇ ਆ। ਇਹ ਕਹਿੰਦੇ ਹੁੰਦੇ ਆ ਨਾ ਵੀ ਐਡੇ ਐਡੇ ਟਰੈਕਟਰ ਆ ਜੱਟਾਂ ਨੇ, ਜੇ ਇਹ ਨਾ ਹੋਣ ਤਾਂ ਇਹਨਾਂ ਤੋਂ ਬਿਨਾਂ ਤਾਂ ਫਿਰ ਕੰਮ ਹੀ ਨਾ ਜਿੱਦਾਂ ਸੂਤ ਆਵੇ। ਇਹਨਾਂ ਨਾਲ ਹੀ ਕੰਮ ਸੂਤ ਆਉਂਦਾ। ਐਡੇ ਐਡੇ ਇਹ ਜਹਾਜ਼ ਹੀ ਆ ਇਸ ਵੇਲੇ ਤਾਂ। ਜਿਹੜਾ ਹਨਾ ਮੁੱਖ ਮੰਤਰੀ ਕਹਿੰਦਾ ਸੀ ਹੈਲੀਕਾਪਟਰ ਤੇ ਕੇ ਜਾਣਾ, ਇਸ ਵੇਲੇ ਤਾਂ ਇਹੀ ਹੈਲੀਕਾਪਟਰ ਆ ਸਾਰਾ ਕੁਝ। ਮਸ਼ੀਨਾਂ ਵੀ ਆ ਕੇ ਉਦਾਂ ਤਾਂ ਖੜ ਗਈਆਂ ਆ। ਹਜੇ ਸੇਵਾਦਾਰਾਂ ਦਾ ਬਹੁਤ ਰਸ਼ ਪਿਆ, ਜਿੱਦਾਂ ਕੁਛ ਹੁਣ ਜਾਣ ਲੱਗ ਪਏ ਆ ਘਰਾਂ ਨੂੰ ਜਿਹੜੇ ਸਵੇਰ ਦੇ ਆਏ ਸੀਗੇ ਦੁਪਹਿਰ ਦੇ, ਕੁਛ ਜਿੱਦਾਂ ਹੁਣ ਆ ਰਹੇ ਆ ਆਪਣੇ ਕੰਮਾਂ ਕਾਰਾਂ ਤੋਂ ਵਿਹਲੇ ਹੋ ਕੇ। ਸਾਰੇ ਆਪੋ ਆਪਣੀ ਸੇਵਾ ਨਿਭਾ ਰਹੇ ਆ, ਕੋਈ ਘੰਟਾ, ਕੋਈ ਦੋ ਘੰਟੇ, ਕੋਈ ਪੂਰੀ ਦਿਹਾੜੀ ਵਾਲਾ ਵੀ ਹੈਗਾ ਆ ਸਾਰੇ, ਕਿਉਂਕਿ ਦਰਿਆ ਨੇ ਅੱਜ ਇੱਧਰਲੇ ਪਾਸੇ ਨੂੰ ਹੀ ਰੁਖ ਕੀਤਾ ਆ ਸਾਰਾ। ਕੱਲ ਸੈਂਟਰ ਦੇ ਵਿੱਚ ਚੱਲਦਾ ਸੀਗਾ, ਅੱਜ ਇੱਧਰ ਨੂੰ ਹੀ ਆ। ਸ਼ਾਮ ਹੋ ਗਈ ਆ, ਬੀਬੀਆਂ ਭੈਣਾਂ ਵੀ ਬੈਠੀਆਂ ਚਾਹ ਦੇ ਗੱਫੇ ਛਕ ਰਹੀਆਂ ਆ। ਤਾਂ ਠੀਕ ਹੈ ਜੀ, ਹੁਣ ਕੱਲ ਨੂੰ ਦੇਖਦੇ ਆ ਕੱਲ ਦੇ ਕੀ ਹਾਲਾਤ ਹੁੰਦੇ ਆ। ਅੱਜ ਤਾਂ ਥੱਕ ਜਿਹਾ ਹੀ ਹੋ ਗਿਆ ਆ। ਦਿਓ ਇਜਾਜ਼ਤ, ਸਭ ਸਰਬੱਤ ਦੇ ਭਲੇ ਲਈ ਅਰਦਾਸ ਕਰਿਓ।
ਮਹਾਰਾਜ ਭਲੀ ਕਰੇ, ਦਿਨ ਹੁਣ ਵਧੀਆ ਲੱਗਣ, ਪਾਣੀ ਘਟੇ। ਓਕੇ ਜੀ, ਸਤਿ ਸ੍ਰੀ ਅਕਾਲ।